Shiromani Akali Dal Patiala Lok Sabha seat ਦੇ ਉਮੀਦਵਾਰ ਐਨ.ਕੇ. ਸ਼ਰਮਾ ਨੇ ਆਪਣੇ ਚੋਣ ਦਫ਼ਤਰ ਦਾ ਉਦਘਾਟਨ ਕਰਨ ਦੀ ਰਸਮ ਅਦਾ ਕੀਤੀ। ਇਸ ਮੌਕੇ ਐਨ.ਕੇ. ਸ਼ਰਮਾ ਨੇ ਜਿੱਥੇ ਸਾਰੇ ਵਰਕਰਾਂ ਨੂੰ ਇਕਜੁੱਟ ਹੋ ਕੇ ਚੋਣ ਲੜਨ ਦੀ ਅਪੀਲ ਕੀਤੀ, ਉੱਥੇ ਹੀ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਵੀ ਦਿੱਤੇ। ਸ਼ਰਮਾ ਨੇ ਕਿਹਾ ਕਿ ਪੰਜਾਬ ਦੀ ਭਾਜਪਾ ਸਰਕਾਰ ਹੋਵੇ ਜਾਂ ਆਪ ਦੀ ਸਰਕਾਰ, ਦੋਵੇਂ ਕਿਸਾਨ ਵਿਰੋਧੀ ਹਨ।
ਸੰਸਕਾਰ ਹੋਇਆ ਔਰ ਜੋ ਚੇਤਾਵਨੀ ਦਿੱਤੀ ਸੀ 2 ਦਿਨ ਦੀ, ਉਹ ਵੀ ਕੱਲ੍ਹ ਪੂਰੀ ਹੋਣ ਜਾ ਰਹੀ ਹੈ, ਧਰਨਾ ਲੱਗਣ ਜਾ ਰਿਹਾ।
ਭਾਜੀ। ਦੋਨੇ ਹੀ ਸਰਕਾਰਾਂ, ਆਮ ਆਦਮੀ ਪਾਰਟੀ ਵੀ, bjp ਵੀ, ਦੋਨੇ ਹੀ ਕਿਸਾਨ ਵਿਰੋਧੀ ਸਰਕਾਰਾਂ ਆ। ਦੋਨਾਂ ਨੇ ਹੀ ਕਿਸਾਨਾਂ ਨਾਲ ਧੋਖਾ ਕਰਿਆ ਕਮਿਟਮੈਂਟਾਂ ਕਰਕੇ। ਈਵਨ ਕਾਂਗਰਸ ਨੇ ਵੀ, ਕਾਂਗਰਸ ਨੇ ਕਿਹਾ ਤਾਂ ਸਾਰਾ ਕਰਜ਼ਾ ਮਾਫ ਕਰ ਦਾਂਗੇ, ਮੁੜ ਕੇ ਮੁੱਕਰ ਗਏ। ਜਿਹੜੀ ਆਪ ਆਦਮੀ ਪਾਰਟੀ, ਉਹਨੇ ਕਿਹਾ ਤਾਂ 15 ਮਿੰਟ 'ਚ ਐਮਐਸਪੀ ਦੇ ਦਾਂਗੇ, ਉਹ ਤੋਂ ਮੁੱਕਰ ਗਏ। ਇਹਨਾਂ ਨੇ ਤਾਂ ਜਦ ਦੂਸਰੀ ਸਟੇਟ 'ਚ ਆ ਕੇ ਗੋਲੀਆਂ ਮਾਰ ਕੇ ਕਿਸਾਨ ਨੂੰ ਮਾਰ ਦਿਆ, ਉਹਦੇ ਤੇ ਕੋਈ ਕਾਰਵਾਈ ਨਹੀਂ ਕਰੀ। ਸੋ ਕਿਸਾਨ ਨਾਲ ਧੱਕਾ ਮੁੱਕੀ ਹੋ ਕੇ ਡੈਥ ਹੋਈ ਆ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ। ਕਿਸਾਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਹੋਈ ਹੈ, ਏਦਾਂ ਹੀ ਹੁਣ ਪਟਿਆਲੇ ਚ ਹੋਈ।
ਪਰਮਾਤਮਾ ਦੀ ਕਿਰਪਾ ਨਾਲ ਮੈਂ ਤਾਂ ਆਪਣੀ ਕਾਰਗੁਜ਼ਾਰੀ ਦੇ ਆਧਾਰ ਤੇ ਇੱਥੇ ਤੱਕ ਪਹੁੰਚਿਆ। ਮੇਰਾ ਕਿਰਦਾਰ ਤੇ ਮੇਰੀ ਕਾਰਗੁਜ਼ਾਰੀ ਦੇਖ ਕੇ ਲੋਕ ਫੈਸਲੇ ਕਰਨਗੇ।
ਸ਼ਰਮਾ ਜੀ, ਡਾਕਟਰ ਬਲਬੀਰ ਦਾ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ punjab ਬਚਾਓ ਯਾਤਰਾ ਨਹੀਂ, ਬਾਦਲ ਬਚਾਓ ਯਾਤਰਾ ਕੱਢ ਰਹੇ ਨੇ। ਕੱਲ੍ਹ ਦਾ ਬਿਆਨ ਉਹਨਾਂ ਦਾ।
ਬਲਬੀਰ ਸਿੰਘ ਨੂੰ ਪੁੱਛ ਲੈ ਵੀ ਆਪਣੇ ਮਹਿਕਮੇ 'ਚ ਕਦੀ ਕਿੱਟ ਲਾਈ ਆ, ਸਿਵਾਏ ਆਪਣੇ ਘਰ ਭਰਨ ਤੋਂ? ਜਿਹੜਾ ਵਿਅਕਤੀ ਆਪਣੇ 24 ਪਿੰਡਾਂ ਦੇ ਕਿਸਾਨਾਂ ਨੂੰ ਇਨਸਾਫ ਨਹੀਂ ਦੇ ਸਕਿਆ, ਉਹਨਾਂ ਕਿਸਾਨਾਂ ਨੇ ਬਾਈਕਾਟ ਕਰਿਆ, ਉਹ ਸੁਖਬੀਰ ਬਾਦਲ ਤੇ ਫਿੰਗਰ ਰੇਜ਼ ਕਰਦਾ। ਇਹ ਸੁਖਬੀਰ ਬਾਦਲ ਆ ਜਿਹਨੇ punjab ਦੀਆਂ ਸਾਰੀਆਂ ਸੜਕਾਂ ਬਣਾਈਆਂ, ਏਅਰਪੋਰਟ ਬਣਾਏ, ਥਰਮਲ ਪਲਾਂਟ ਬਣਾਏ, ਸਕੂਲ ਬਣਾਏ, ਕਾਲਜ ਬਣਾਏ, ਹਸਪੀਟਲ ਬਣਾਏ, IT city ਬਣਾਈ, ਮੈਡੀ ਸਿਟੀ ਬਣਾਈ, ਐਜੂਕੇਸ਼ਨ ਸਿਟੀ ਬਣਾਈ। ਬਲਬੀਰ ਸਿੰਘ ਨੂੰ ਤਾਂ ਇੱਕ ਪੰਚ ਦੀ ਕਿਆ ਅਹਿਮੀਅਤ ਹੁੰਦੀ ਆ, ਉਹ ਵੀ ਨਹੀਂ ਪਤਾ। ਇਹਦਾ ਪ੍ਰਮਾਤਮਾ ਦਾ ਇੱਕ ਝੋਲਾ ਸੀਗਾ ਹਵਾ, ਉਹ ਬੱਬਲ ਬਲਾਸਟ ਹੋ ਗਿਆ। ਤੁਸੀਂ ਦੇਖਿਓ, ਜ਼ਮਾਨਤ ਜ਼ਬਤ ਹੋਣੀ ਹੈ ਇਹਦੀ।
ਆਮ ਆਦਮੀ ਰੰਧਾਵਾ ਦਾ ਬਿਆਨ ਹੈ ਸਰ, ਕਾਫੀ ਵਿਰੋਧ ਹੋ ਰਿਹਾ ਜੀ ਉਹਨਾਂ ਦਾ ਲਗਾਤਾਰ।
ਰੰਧਾਵਾ ਦਾ ਬਿਆਨ ਹੈ ਕਿ ਡੇਰਾਬੱਸੀ ਤੋਂ ਮੈਂ 27,000 ਵੋਟਾਂ ਤੋਂ ਜਿੱਤਿਆ ਸੀ, ਬਲਬੀਰ ਸਿੰਘ 50,000 ਪਲੱਸ ਵੋਟਾਂ ਤੋਂ ਜਿੱਤਣ।
ਬਲਬੀਰ ਸਿੰਘ ਦੀ ਜ਼ਮਾਨਤ ਬਚਾ ਦੇ ਡੇਰਾਬੱਸੀ ਤੋਂ, ਬਹੁਤ ਵੱਡੀ ਗੱਲ ਹੋਊਗੀ। ਆਪਣੇ ਪਿੰਡ ਤੋਂ ਹੀ ਜਿਤਾ ਦੀਂ ਕਹਦੇ, ਨਾਲੇ 300 ਵੋਟ ਆ ਬਾਕਰਪੁਰ ਦੀ, ਤਾਂ ਹੀ ਪਤਾ ਲੱਗ ਜਾਊਗਾ।
ਆਮ ਆਦਮੀ ਪਾਰਟੀ ਦਾ ਵਿਰੋਧ ਬਹੁਤ ਹੋ ਰਿਹਾ ਜੀ, ਲਗਾਤਾਰ ਦੇਖਿਆ ਜਾ ਰਿਹਾ। ਮੁੱਖ ਮੰਤਰੀ ਦੀ ਕੁਝ ਵੀਡੀਓਜ਼ ਵੀ ਆਈਆਂ ਨੇ ਜਿੱਥੇ ਮੁੱਖ ਮੰਤਰੀ ਮਾਨ ਸਾਹਿਬ ਟੀਚਰਾਂ ਨੂੰ ਕੁੱਟਿਆ ਜਾ ਰਿਹਾ।
ਹੁਣ ਲੇਟ ਆ ਸਰ।
ਤੇ ਆਮ ਆਦਮੀ ਪਾਰਟੀ ਦਾ ਬੂਥ ਨਹੀਂ ਲੱਗਣਾ, ਕਿਉਂਕਿ ਓਵਰ ਕਮਿਟਮੈਂਟਾਂ ਬਹੁਤ ਕਰ ਲਈਆਂ, ਵਾਅਦਾ ਇੱਕ ਵੀ ਪੂਰਾ ਨਹੀਂ ਕਰਿਆ। ਕਰਪਸ਼ਨ ਦਾ ਰਾਜ ਆ, ਐਡਮਿਨਿਸਟ੍ਰੇਸ਼ਨ ਫੇਲ ਆ, ਰੋਜ਼ ਕਤਲ ਹੋ ਰਹੇ ਆ, ਡਕੈਤੀਆਂ ਹੋ ਰਹੀਆਂ, ਸੋ ਲੋਕ ਤੰਗ ਹੈਗੇ। Thank you.
ਯਾਰ, ਇੱਕ ਮਿੰਟ ਹੁਣ ਕਰ ਲਿਓ। ਅੱਜ ਲੋਕ ਸਭਾ ਹਲਕਾ ਪਟਿਆਲਾ ਦਾ ਵਿਧੀਵਤ ਦਫ਼ਤਰ ਜਿਹੜਾ ਪਟਿਆਲਾ 'ਚ ਖੋਲ੍ਹ ਦਿਆ। ਇੱਥੋਂ ਹੁਣ ਸਾਰੇ ਪਟਿਆਲਾ ਲੋਕ ਸਭਾ ਦੀ ਕੰਪੇਨ ਆ ਜਿਹੜੀ ਉਹ ਸਟਾਰਟ ਹੋਣੀ ਆ। ਔਰ ਪਿਛਲੇ 10-15 ਦਿਨਾਂ 'ਚ ਮੈਂ ਤਕਰੀਬਨ ਸਾਰੇ ਹਲਕਿਆਂ ਦਾ ਇੱਕ ਇੱਕ ਚੱਕਰ ਕੰਪਲੀਟ ਕਰ ਲਿਆ। ਪਰਮਾਤਮਾ ਦੀ ਕਿਰਪਾ ਨਾਲ, ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਨਾਲ ਬਹੁਤ ਰਿਸਪਾਂਸ ਮਿਲ ਰਿਹਾ। ਸਾਡੀ ਸਟਰੈਂਥ ਸਾਡੇ ਵਰਕਰ ਆ, ਸਾਡੇ 9 ਦੇ 9 ਹਲਕਿਆਂ ਦੇ ਲੀਡਰ ਆ, ਜਦ ਕਿ ਦੂਸਰਿਆਂ ਦੀ ਜਿਹੜੇ ਹਾਰ ਦਾ ਕਾਰਨ ਆ ਉਹਨਾਂ ਪਾਰਟੀਆਂ ਦੇ ਲੀਡਰ ਹੀ ਬਣਨਗੇ, ਕਿਉਂਕਿ ਬਾਹਰ ਤੋਂ ਲਿਆਣ ਕੇ ਸਿਰ ਤੇ ਬਿਠਾਏ ਗਏ ਆ, ਚਾਹੇ ਉਹ bjp ਆ ਚਾਹੇ ਕਾਂਗਰਸ ਆ। ਅੱਜ ਕਾਂਗਰਸ ਕਾਂਗਰਸੀ ਨੂੰ ਹਰਾ ਰਹੇ ਆ, bjp ਵਾਲੇ bjp ਨੂੰ ਹਰਾ ਰਹੇ ਆ। ਇਹ ਪ੍ਰਮਾਤਮਾ ਦੀ, ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਆ ਕਿ ਪੰਜਾਬੀਆਂ ਦੀ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣ ਵਾਸਤੇ ਜਿਹੜੇ ਸਾਡੇ ਵਰਕਰ ਤੇ ਲੀਡਰ ਪੱਬਾਂ ਭਾਰ ਹੋਏ ਬੈਠੇ ਆ, ਆਪਾਂ ਇਹ election ਬੜੇ ਵੱਡੇ ਮਾਰਜਨ ਨਾਲ ਜਿੱਤਾਂਗੇ। ਲਖੜਾ ਸਾਹਿਬ ਕਰੇ।
ਐਨਕੇ ਸ਼ਰਮਾ ਸਾਹਿਬ, ਸਵਾਲ ਹੈ ਐਨਕੇ ਸ਼ਰਮਾ ਸਾਹਿਬ, ਡਾਕਟਰ ਗਾਂਧੀ ਕਹਿੰਦੇ ਨੇ, ਡਾਕਟਰ ਬਲਬੀਰ ਕਹਿੰਦੇ ਜਿਹੜੇ ਤੁਸੀਂ ਕੈਂਡੀਡੇਟ ਹੋ ਉਹ ਬਾਹਰੋਂ ਲੈ ਕੇ ਆਉਂਦੇ ਗਏ ਨੇ, ਕਹਿੰਦੇ ਅਕਾਲੀ ਦਲ ਨੂੰ ਕੋਈ ਉਮੀਦਵਾਰ ਨਹੀਂ ਮਿਲਿਆ ਉਸ ਦੇ ਉੱਪਰ ਹਾਰੀ ਆ, ਉਸ ਤੋਂ ਬਾਅਦ ਕੀ ਕਹਿਣਾ ਚਾਹੁੰਦੇ ਹੋ? ਕੱਲ ਵੀ ਜਿਹੜਾ ਖਾਸ ਤੌਰ ਤੇ
1930 ਸਾਲ ਪਹਿਲਾਂ 1992 ਚ ਮੈਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰਿਆ। ਮੈਂ ਸਰਪੰਚ ਰਿਹਾ, ਦੋ ਵਾਰੀ ਕੌਂਸਲ ਪ੍ਰਧਾਨ ਬਣਿਆ, ਮਿਨਿਸਟਰ ਬਣਿਆ, mla ਬਣਿਆ। ਗਾਂਧੀ ਸਾਹਿਬ ਨੂੰ ਤੇ ਬਲਬੀਰ ਸਿੰਘ ਨੂੰ ਇਹ ਵੀ ਨਹੀਂ ਪਤਾ ਕਿ ਡੇਰਾਬੱਸੀ ਹਲਕਾ ਜਿਹੜਾ ਲੋਕ ਸਭਾ ਹਲਕੇ ਪਟਿਆਲੇ ਦਾ ਹਿੱਸਾ ਆ। ਦੱਸੋ ਕਿਸ ਤਰ੍ਹਾਂ election ਜਿੱਤ ਜਾਣਗੇ? ਉਹਨਾਂ ਨੂੰ ਪਤਾ ਨਹੀਂ ਵੀ ਲੋਕ ਸਭਾ ਹਲਕਾ ਡੇਰਾਬੱਸੀ ਹਲਕੇ ਦਾ ਪਾਰਟ ਆ। ਔਰ ਮੈਂ ਡੇਰਾਬੱਸੀ ਚ ਮੇਰੇ ਤਿੰਨ ਚਾਰ ਪੁਸ਼ਤਾਂ ਤੋਂ, ਖਾਨਦਾਨ ਤੋਂ, ਉੱਥੇ ਹੀ ਮੈਂ ਪੈਦਾ ਹੋਇਆ, ਉੱਥੇ ਹੀ ਵੱਡਾ ਹੋਇਆ, ਉੱਥੇ ਹੀ ਅੱਜ ਤੱਕ ਪਹੁੰਚਿਆ।
ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਦੇ ਖਜ਼ਾਨਚੀ ਹੋ।
ਹੋਮ
ਕੱਲ ਜਿਹੜੇ ਚੰਡੀਗੜ੍ਹ ਦੇ ਉਮੀਦਵਾਰ ਨੇ ਪਾਰਟੀ ਛੱਡੀ, ਉਹਨਾਂ ਨੇ ਕਿਹਾ ਕਿ ਸਾਨੂੰ ਫੰਡਿੰਗ ਨਹੀਂ ਹੋ ਰਹੀ ਸੀ ਤੇ ਸੁਖਬੀਰ ਬਾਦਲ ਜੀ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਇਸ ਕਰਕੇ।
ਯਾਰ, ਫੰਡਿੰਗ ਹੋਣਾ ਨਾ ਹੋਣਾ ਇਹ ਡਿਫਰੈਂਟ ਗੱਲ ਆ। ਜਿੰਨੇ ਵੀ ਕੈਂਡੀਡੇਟ ਲੜ ਰਹੇ ਆ, ਸਾਡੇ ਤਾਂ ਸਾਰੇ ਵਰਕਰ ਕੰਪੇਨ ਚੱਲ ਰਹੇ ਆ। ਸ਼੍ਰੋਮਣੀ ਅਕਾਲੀ ਦਲ ਦਾ ਹਰ ਵਰਕਰ ਇਸ ਕੰਪੇਨ 'ਚ ਹਿੱਸਾ ਪਾਉਂਦਾ ਆ, ਹਰ ਵਰਕਰ ਲੜਾਈ ਲੜਦਾ ਹੈਗਾ। ਮੈਨੂੰ ਪਤਾ ਨਹੀਂ ਲੱਗਿਆ ਵੀ ਕਿਆ ਕਾਰਨ ਹੋਏ ਆ, ਪਰ ਕੁਝ ਹੋ ਸਕਦਾ। ਤੁਹਾਨੂੰ ਪਤਾ ਹੀ ਅੱਜ ਕੱਲ bjp ਵਾਲਿਆਂ ਦਾ, ਕਿਸੇ ਨੂੰ ਈਡੀ ਦਾ ਡਰ ਦਿਖਾਉਂਦੇ ਆ, ਕਿ ਕੋਈ ਵਿਜੀਲੈਂਸ ਦਾ ਦਿਖਾਉਂਦਾ, ਕੋਈ ਪੈਸਿਆਂ ਵਾਲਾ ਚੱਕਰ ਵੀ ਚਲਾ ਦਿੰਦਾ ਹੈਗਾ।
ਸ਼ਰਮਾ ਜੀ,
ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜ਼ਰੂਰ ਕਿਰਪਾ ਕਰੇਗਾ। ਅਸੀਂ ਇਮਾਨਦਾਰੀ ਨਾਲ ਸੇਵਾ ਕਰੀ ਆ, ਅੱਗੇ ਵੀ ਇਮਾਨਦਾਰੀ ਨਾਲ ਕਰਾਂਗੇ। ਇਸ ਕਰਕੇ ਗੁਰੂ ਸਾਹਿਬ ਦਾ ਆਸ਼ੀਰਵਾਦ ਜ਼ਰੂਰ ਸਾਨੂੰ ਮਿਲੂਗਾ। ਆਪਾਂ ਇਹ ਲੋਕ ਸਭਾ ਹਲਕੇ ਦੀ ਜਿੱਤ ਪ੍ਰਾਪਤ ਕਰਕੇ ਲੋਕਾਂ ਦੀ ਨਿਸਵਾਰਥ ਸੇਵਾ ਕਰਾਂਗੇ।
ਕੰਮ ਹੋਏਗਾ।
ਮੇਨ ਮਕਸਦ ਤੁਹਾਡਾ
ਅੱਜ ਆਪਾਂ ਅਹਿਮ ਮਸਲੇ ਵਾਸਤੇ ਸਾਰੇ ਇਕੱਠੇ ਹੋਏ
ਮੇਨ ਮਕਸਦ ਤਾਂ ਜੀ punjab ਦੇ ਹੱਕਾਂ ਦੀ ਲੜਾਈ ਆ, punjab ਦੀ ਡਿਵੈਲਪਮੈਂਟ ਆ, ਲੋਕ ਸਭਾ ਹਲਕਾ ਪਟਿਆਲੇ ਦਾ ਵਿਕਾਸ ਆ, ਲੋਕ ਸਭਾ ਹਲਕੇ ਵਿੱਚ ਘੱਗਰ ਦੀ ਪ੍ਰੋਬਲਮ ਸੋਲਵ ਕਰਨੀ ਆ, ਹੜ੍ਹਾਂ ਤੋਂ ਬਚਾਉਣਾ ਆ, ਪੋਲਿਊਸ਼ਨ ਤੋਂ ਬਚਾਉਣਾ ਆ, ਫਿਰ ਰੇਲਵੇ ਟਰੈਕ ਬਣਾਉਣੀ ਆ, ਸੜਕ ਬਣਾਉਣੀ ਆ ਸਰਹੰਦ ਰੋਡ, ਹੋਰ ਬਹੁਤ ਸਾਰੇ ਜਿਹੜੇ ਕਿਸਾਨਾਂ ਦੇ ਮਸਲੇ ਆ, ਮਜ਼ਦੂਰਾਂ ਦੇ ਮਸਲੇ ਆ, ਵਪਾਰੀਆਂ ਦੇ ਮਸਲੇ ਆ, ਹਰ ਵਰਗ ਦੇ ਕਰਮਚਾਰੀਆਂ ਦੇ ਮਸਲੇ ਆ। ਸੋ ਇਹ ਸਾਰੇ ਮਸਲੇ ਲੋਕ ਸਭਾ ਦੇ ਅੰਦਰ ਪੂਰੀ ਤਰ੍ਹਾਂ ਚੱਕਾਂਗੇ ਔਰ punjab ਦੇ ਹੱਕਾਂ ਦੀ ਲੜਾਈ ਡਟ ਕੇ ਲੜਾਂਗੇ। Thank you.
ਇਕੱਠੇ ਹੋ ਕੇ ਕੰਮ ਕਰਦੇ ਆ ਤਾਂ ਫਿਰ ਉਹਦਾ
10 ਤਰੀਕ ਨੂੰ ਕਰਾਂਗੇ, 10:30।
ਸੋ ਮੈਂ ਤਾਂ ਇਹ ਬੇਨਤੀ ਕਰੂੰਗਾ ਕਿ ਸਾਨੂੰ।